ਜੈ ਬਾਬਾ ਜੰਡ ਪੀਰ, ਜੈ ਬਾਬਾ ਜੰਡ ਪੀਰ। ਬਾਬਾ ਜੰਡ ਪੀਰ ਦਰਗਾਹ ਸ਼ਰੀਫ ਮੁਰਾਦਪੁਰ, ਜ਼ਿਲ੍ਹਾ ਤਰਨਤਾਰਨ ਵਿਖੇ ਇਹ ਮੇਲਾ ਮਨਾਇਆ ਜਾ ਰਿਹਾ ਵਾ। ਅੱਜ 25 ਤਰੀਕ ਆ ਔਰ ਮਹਿੰਦੀ ਰਸਮ ਤੋਂ ਬਾਅਦ ਦਾ ਦਿਨ, ਅੱਜ ਜਾਗਰਣ ਹੋਊਗਾ ਰਾਤ ਨੂੰ। ਔਰ ਇਹ ਅੱਜ ਦਰਗਾਹ ਸ੍ਰੀ ਬਾਬਾ ਜੰਡ ਪੀਰ 25 ਤਰੀਕ 7ਵਾਂ ਮਹੀਨਾ 2024 ਨੂੰ ਇੱਥੇ ਅੱਜ ਚੌਂ ਕੁੜੀਆਂ ਦੇ ਵਿਆਹ ਵੀ ਅੱਜ ਐਤਕੀਂ ਪਹਿਲੀ ਵਾਰੀ ਕਰਾਏ ਜਾ ਰਹੇ ਆ। ਅੱਗੇ ਤੋਂ ਅੱਗੇ ਬਾਬੇ ਜੰਡ ਪੀਰ ਦੀ ਕਿਰਪਾ ਹੋਊਗੀ, ਹੋ ਸਕਦਾ ਹੈ ਕਿ ਵੱਧ ਚੜ੍ਹ ਕੇ ਵੀ ਇੱਥੇ ਵਿਆਹ ਕੀਤੇ ਜਾਣ। ਜੋ ਸਾਡੇ ਬਾਬਾ ਜੰਡ ਪੀਰ ਦਰਗਾਹ ਸ਼ਰੀਫ ਦੇ ਗੱਦੀ ਨਸ਼ੀਨ ਹੈ, ਉਹ ਹੈ ਸੰਤ ਬਾਬਾ ਲਛਮਣ ਦਾਸ ਜੀ। ਇਹ ਸਾਡੇ ਸੰਤ ਹੈ। ਹਾਂਜੀ।
ਮਿਸਤਰੀ ਸਾਹਿਬ।
ਜੈ ਬਾਬਾ ਜੰਡ ਪੀਰ, ਜੈ ਬਾਬਾ ਜੰਡ ਪੀਰ। ਜਿੱਥੇ ਮੇਲੇ ਤੋਂ ਇੱਕ ਦਿਨ ਪਹਿਲਾਂ ਮਹਾਂਮਾਈ ਦਾ ਜਗਰਾਤਾ ਕਰਾਇਆ ਜਾਂਦਾ ਵਾ ਔਰ ਉਸ ਤੋਂ ਬਾਅਦ ਅਗਲੇ ਦਿਨ ਮੇਲਾ ਕਰਾਇਆ ਜਾਂਦਾ ਵਾ। ਇਹ ਆ ਸਾਡੇ ਸੰਤ ਬਾਬਾ ਲਛਮਣ ਦਾਸ ਜੀ, ਇਹ ਸਾਡੇ ਦਾਰਾ ਜੀ। ਆਹ ਦੇਖੋ, ਇਹ ਕੁੜੀਆਂ ਦੇ ਲਾਵਾਂ ਫੇਰੇ ਹੋ ਚੁੱਕੇ ਆ ਤੇ ਲਾਸਟ ਟਾਈਮ ਆ ਦੇਖੋ ਰੋਟੀ ਖਵਾਉਂਦੇ ਪਏ ਆ, ਰੋਟੀ ਸਟਾਰਟ ਆ। ਆਹ ਸਾਡੀ ਟੀਮ ਦਰਬਾਰ ਦੀ, ਸਾਰੇ ਸੇਵਾਦਾਰ ਔਰ ਆ ਇਹਨਾਂ ਦੇ
ਇਹਦੇ ਚ ਪਲਟ ਦੋ, ਇਹਦੇ ਚ ਪਲਟ ਦੋ ਸਬਜ਼ੀ, ਸਬਜ਼ੀ ਇਹ ਚ ਪਲਟ।
ਆ ਮਟਰ ਪਨੀਰ ਤਾਂ ਕਰ, ਐਨ ਕਰ, ਮਟਰ ਪਨੀਰ ਤਾਂ ਕਰ। ਔਰ ਇਹ ਸਬਜ਼ੀ ਬਣ ਕੇ ਤਿਆਰ ਹੈ ਜੀ, ਸ਼ਾਹੀ ਪਨੀਰ।
ਇਹ ਚ ਪਲਟ ਇਹਨੂੰ ਸਾਰੀ ਨੂੰ ਤੇ ਬਤਾ ਨਾਲ।
ਹਾਂਜੀ, ਆਹ ਸ਼ਾਹੀ ਪਨੀਰ ਚੱਲੂਗਾ, ਨਾਨ ਚੱਲਦੇ ਪਏ ਆ, ਦਾਲ ਚੱਲਦੀ ਪਈ ਆ, ਸਲਾਦ ਔਰ ਦਹੀਂ। ਔਰ ਇਹ ਹੁਣ ਬਿਲਕੁਲ ਲਾਵਾਂ ਫੇਰੇ ਤੋਂ ਬਾਅਦ ਲਾਸਟ ਟਾਈਮ ਤਿਆਰੀ ਹੁੰਦੀ ਪਈ ਆ। ਇਹ ਹੁਣ ਪ੍ਰਸ਼ਾਦਾ ਛਕਾਇਆ ਜਾਊਗਾ। ਪ੍ਰਸ਼ਾਦਾ ਛਕਾਉਣ ਤੋਂ ਬਾਅਦ ਆਹ ਕੁੜੀਆਂ ਨੂੰ ਦਾਜ, ਚੌਂ ਕੁੜੀਆਂ ਦੇ, ਪੰਜਾਂ ਕੁੜੀਆਂ ਦੇ ਵਿਆਹ ਕੀਤੇ ਗਏ ਆ ਤੇ ਆਹ ਪੰਜ ਉਹਨਾਂ ਦੇ ਦਾਜ, ਆਹ ਦਾਜ ਨੂੰ ਜਿਹੜਾ ਸਮਾਨ ਦਿੱਤਾ ਜਾਣਾ ਵਾ। ਇਹ ਸਾਡੇ ਮੇਨ ਦਾਰਾ ਜੀ। ਇਹ ਸਾਡੀ ਸਾਧ ਸੰਗਤ। ਜੈ ਬਾਬਾ ਜੰਡ ਪੀਰ, ਜੈ ਬਾਬਾ ਜੰਡ ਪੀਰ। ਇਹ ਪ੍ਰਸ਼ਾਦਾ ਛਕਾਇਆ ਜਾ ਰਿਹਾ। Okay, okay, okay.
ਹਾਂਜੀ, ਇਹ ਚਾਰ ਜੋੜੀਆਂ, ਪੰਜ ਜੋੜੀਆਂ, ਇੱਕ, ਦੋ, ਤਿੰਨ, ਚਾਰ ਔਰ ਇਹ ਲਾਸਟ ਤੇ ਪੰਜ। ਇਹ ਅੱਜ ਪੰਜਾਂ ਕੁੜੀਆਂ ਦੇ ਵਿਆਹ ਕੀਤੇ ਜਾ ਰਹੇ ਆ ਜੀ। ਧੰਨ ਧੰਨ ਬਾਬਾ ਜੰਡ ਪੀਰ ਦਰਗਾਹ ਸ਼ਰੀਫ ਮੁਰਾਦਪੁਰ, ਡਿਸਟ੍ਰਿਕਟ ਤਰਨਤਾਰਨ ਦੇ। ਔਰ ਇੱਥੇ ਆਏ ਸਾਲ ਹੀ ਮੇਲਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਵਾ। ਆਹ ਦੇਖੋ ਪਬਲਿਕ, ਕੱਲ੍ਹ ਮਹਿੰਦੀ ਰਸਮ ਸੀ ਔਰ ਮਹਿੰਦੀ ਰਸਮ ਤੋਂ ਅਗਲਾ ਦਿਨ ਜਾਗਰਣ ਹੁੰਦਾ ਵਾ ਮਾਂ ਮਾਈ ਦਾ। ਇਹ ਸਾਰੀ ਸੰਗਤ ਦੇਖੋ, ਰੌਣਕ। ਇਹ ਸਾਡਾ ਦਰਬਾਰ।
ਫੋਨ ਨਹੀਂ ਲੈ ਕੇ ਆਂਦਾ ਸੀ।
ਇਹ ਅੱਜ ਪੰਜਾਂ ਕੁੜੀਆਂ ਦੇ ਵਿਆਹ ਕੀਤੇ ਜਾਂਦੇ ਅੱਜ ਫਿਰ। ਔਰ ਕੱਲ੍ਹ ਮੇਲਾ 26 ਤਰੀਕ ਦਾ 11 ਸਾਉਣ ਦਾ ਬੜੀ ਸ਼ਰਧਾ ਔਰ ਭਾਵਨਾ ਨਾਲ ਮਨਾਇਆ ਜਾਊਗਾ। ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚੋ ਮੁਰਾਦਪੁਰੇ। ਜੈ ਬਾਬਾ ਜੰਡ ਪੀਰ, ਜੈ ਬਾਬਾ ਜੰਡ ਪੀਰ।
ਦੇਖੋ ਸੰਦੀਪ ਭਾਈ ਕੋਲ। ਉਹਦਾ ਨੂੰ ਵੇਖੀਂ।
ਫਸਟ ਜੋੜੀ। ਇਹ ਸਾਡੇ ਦਰਬਾਰ ਦੇ ਸਹਿਯੋਗ ਵੱਲੋਂ ਕੀਤਾ ਜਾ ਰਿਹਾ ਜੀ। ਇਹ ਦੂਜੀ ਜੋੜੀ। ਵੀਰ ਜੀ, ਮਾੜਾ ਫੇਸ ਚੁੱਕੋ ਵੀਰ ਜੀ, ਸਾਹਮਣੇ। ਹਾਂ, ਇਹ ਸਾਡੀ ਤੀਜੀ ਜੋੜੀ ਹੈਗੀ ਜੋ। ਵੀਰ ਜੀ, ਸਾਹਮਣੇ ਵੇਖਿਓ। ਵੀਰ ਜੀ, ਵਧਾਈ ਹੋਏ। ਹੈਲੋ ਭਾਜੀ, ਭਾਜੀ ਫੇਸ ਤਾਂਹ ਕਰਿਓ। ਜੈ ਬਾਬਾ ਜੰਡ ਪੀਰ ਜੀ, ਜੈ ਬਾਬਾ ਜੰਡ ਪੀਰ, ਵਧਾਈਆਂ ਹੋਣ ਜੀ। ਸੋਹਣੀ ਆ ਜੋੜੀ। ਹੈਲੋ ਵੀਰ ਜੀ, ਫੇਸ ਤਾਂਹ ਕਰਿਓ, ਭੈਣ ਜੀ ਤਾਂਹ ਕਰੋ ਫੇਸ। ਵੀਰ ਜੀ, ਵਧਾਈਆਂ ਹੋਣ ਬਹੁਤ ਬਹੁਤ ਤੁਹਾਨੂੰ ਜੀ। ਇਹ ਸਾਡੇ ਮੁਰਾਦਪੁਰ ਦੇ ਵਿੱਚ ਦਰਗਾਹ ਸ੍ਰੀ ਬਾਬਾ ਜੰਡ ਪੀਰ ਵੱਲੋਂ ਔਰ ਬੜੀ ਹੀ ਸ਼ਰਧਾ ਨਾਲ ਐਤਕੀਂ ਵਿਆਹ ਕੀਤੇ ਜਾ ਰਹੇ ਨੇ ਪੰਜਾਂ ਕੁੜੀਆਂ ਦੇ। ਔਰ ਅੱਗੇ ਬਾਬੇ ਜੰਡ ਪੀਰ ਦੀ ਕਿਰਪਾ ਰਹੀ, ਹੋ ਸਕਦਾ ਕਿ ਇਸ ਤੋਂ ਵੀ ਵੱਧ ਹੋਰ ਜ਼ਿਆਦਾ ਯੋਗਦਾਨ ਪਾਇਆ ਜਾਵੇ ਵਿਆਹ ਦਾ। ਇਹ ਸਾਡੇ ਸੇਵਾਦਾਰ। ਹਾਂਜੀ, ਇਹ ਸਾਡੇ ਸਾਰੇ ਸੇਵਾਦਾਰ ਵੇਖੋ।
ਮੇਰਾ ਵੀਰ ਗੋਪੀ।
ਜੈ, ਜੈ, ਜੈ। ਵਧਾਈਆਂ ਹੋਣ, ਵਧਾਈਆਂ ਹੋਣ, ਵਧਾਈਆਂ ਹੋਣ ਜੀ।
ਅੱਜ ਜਗਰਾਤਾ, ਕੱਲ੍ਹ ਮੇਲਾ।
ਇਹ ਉਹਨਾਂ ਦੇ ਪਰਿਵਾਰ।
ਇਹ ਸਾਡੇ ਸੇਵਾਦਾਰ, ਸੇਵਾਦਾਰ ਸਾਡੇ।
ਆਹੋ, ਅਸੀਂ ਕੁੜੀ ਮੁੰਡੇ ਦੇ
ਕੋਈ ਰੋਟੀ ਤੋਂ ਰਹਿ ਨਾ ਜਾਵੇ ਉਸਤਾਦ ਜੀ।
ਚਲੋ ਠੀਕ ਆ।
ਕਿਆ ਬਾਤ ਹੈ, ਜੈ ਹੋ।